ਵਾਹਿਗੁਰੂ ਵੀ ਚਾਲੀ ਮਾਲਾ ਕਰ ਲਓ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਚਾਲੀ ਮਾਲਾ ਕਰ ਲਏ। ਸਵੇਰ ਦਾ ਵਕਤ ਸਭ ਤੋਂ ਅੱਛਾ ਹੈ ਅਗਰ ਕੋਈ ਕੱਢ ਸਕੇ। ਭਲਾ ਜਿਨ੍ਹਾਂ ਦੇ ਕੰਮਕਾਰ ਦੇ ਇਹ ਜਿਹੇ ਕੁਛ ਸ਼ਿਫਟਾਂ ਸ਼ਿਫਟਾਂ ਦਾ, ਰਾਤ ਦੀਆਂ ਸ਼ਿਫਟਾਂ ਕਈਆਂ ਦੀਆਂ, ਕਿਸੇ ਨੂੰ ਕੁਛ ਹੈ ਕਿਸੇ ਨੂੰ ਕੁਛ ਹੈ, ਉਹ ਆਪਣਾ ਆ ਕੇ ਕੰਮਕਾਰ ਤੋਂ ਸੌਂ ਜਾਵੇ, ਨੀਂਦ ਲੈ ਕੇ ਫਿਰ ਉੱਠ ਕੇ ਇਸ਼ਨਾਨ ਇਸ਼ਨੂਨ ਕਰਕੇ ਫਿਰ ਕਰ ਲਵੇ, ਇਹ ਵੀ ਹੋ ਸਕਦਾ। ਇਹ 'ਚ ਕੋਈ ਯਾਨੀ ਬੁਰੀ ਗੱਲ ਨਹੀਂ ਹੈ ਜੇ ਇਹੋ ਜਿਹਾ ਵਕਤ ਹੈ। ਅਗਰ ਦਿਨ ਦਾ ਕੰਮ ਹੈ ਤਾਂ ਸਵੇਰੇ ਕਰ ਲਏ। ਹੈ ਇਉਂ ਕਮ ਸੇ ਕਮ ਦੋ ਢਾਈ ਘੰਟੇ ਨਿਕਲ ਜਾਂਦੇ ਹਨ, ਰੋਜ਼ ਦਾ ਫਰਜ਼ ਪੂਰਾ ਹੋ ਜਾਂਦਾ ਹੈ। ਉਸ ਤੋਂ ਅੱਗੇ ਜਿਹੜਾ ਇਉਂ ਕਮ ਸੇ ਕਮ ਸਾਲ ਕੁ ਭਰ ਕਰਦਾ ਹੈ, ਅੰਮ੍ਰਿਤ ਛਕੀ ਜਿਹੜੇ ਗੁਰੂ ਦੇ ਅਸੂਲ ਦੱਸਦੇ ਹੁਣ ਤੁਸੀਂ ਦੇਖਦੇ ਨਹੀਂ, ਅਮਰੀਕਨ ਲੋਕ ਨੇ ਇਹ ਤਾਂ ਕੇਸ ਦਾੜੇ ਰੱਖਦੇ ਨੇ। ਹੁਣ ਸਾਡੇ ਲੋਕ ਜਿਹੜੇ ਅਸੀਂ ਆ ਸਿੱਖੀ, ਅਸੀਂ ਆਪਣੇ ਕਟਾਈਆਂ, ਉਲਟ ਗੱਲ ਹੋ ਰਹੀ ਹੈ। ਸਾਡਾ ਫਰਜ਼ ਹੈ ਹਾਲਾਂਕਿ, ਲੇਕਿਨ ਉਹ ਰੱਖ ਰਹੇ ਨੇ, ਅਸੀਂ ਦੂਸਰੇ ਪਾਸੇ ਜਾ ਰਹੇ ਹਾਂ। ਕੀ ਗੱਲ ਹੋਈ ਫਿਰ? ਫਲ ਕੀ ਹੋਏਗਾ? ਚੰਗਾ ਫਲ ਕਿਹਨੂੰ ਮਿਲੂ? ਉਹਨਾਂ ਨੂੰ, ਸਾਨੂੰ। ਇਸ ਕਰਕੇ ਸਾਡਾ ਫਰਜ਼ ਹੈ ਅਸੀਂ ਆਪਣੇ ਆਪਣੇ ਬਜ਼ੁਰਗਾਂ ਵੱਲ ਨਿਗਾਹ ਮਾਰ ਕੇ ਦੇਖੀਏ, ਸਾਡੀ ਗੁਰਸਿੱਖੀ ਬਜ਼ੁਰਗਾਂ ਤੋਂ ਚਲੀ ਆ ਰਹੀ ਹੈ, ਇਹਨੂੰ ਕਾਇਮ ਰੱਖੀਏ, ਇਹਨੂੰ ਧੱਬਾ ਨਾ ਲੱਗਣ ਦਈਏ, ਇਹਦੇ ਵਿੱਚ ਬਲਕਿ ਦ੍ਰਿੜ ਹੋਈਏ। ਇਹ ਸਾਡਾ ਦਰਅਸਲ ਫਰਜ਼ ਹੈ। ਸੋ ਇਉਂ ਕਰਕੇ ਪਰ ਉਹ ਹੋ ਰਹੇ ਹਨ, ਸਾਡੇ ਪਿੱਛੇ ਨੂੰ ਜਾ ਰਹੇ ਨੇ। ਚਲੋ ਰਹੋ ਵਿਚਾਰ ਹੁਣ ਸਿਮਰਨ ਗੁਰੂ ਘਰ ਦੇ ਵਿੱਚ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ, ਇੰਨਾ ਇਹ ਤਾਂ ਮੂਲ ਮੰਤਰ ਕਹਾਉਂਦਾ ਹੈ। ਪਰ ਇਸ ਤੋਂ ਅੱਗੇ ਜਾ ਕੇ ਜਪ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਇੰਨਾ ਮਹਾਤਮਾ ਲੋਕ ਕਰਵਾਉਂਦੇ ਨਹੀਂ ਬਣ ਕੇ ਨਾ, ਇਹ ਇਹ ਨਾਲ ਸ਼ਲੋਕ ਹੈ ਜੋੜ। ਸੋ ਇਸ ਕਰਕੇ ਇੱਥੇ ਤੱਕ ਕਰਿਆ ਜਾਵੇ ਤੇ ਛੇ ਮਾਲਾ ਕੀਤੀਆਂ ਜਾਣ ਤਾਂ ਮਹੀਨੇ 'ਚ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਫਲ ਹੋ ਜਾਂਦਾ ਹੈ। ਖੈਰ ਅੱਗੇ ਸਿਮਰਨ ਦੇ ਦਰਜੇ ਫਿਰ ਜਿਹੜਾ ਕੋਈ ਸਾਲ ਕੁ ਭਰ ਕਰ ਜਾਂਦਾ ਹੈ, ਉਹ ਫਿਰ ਅੰਦਰਗਤੀ ਕਰਨ ਲੱਗ ਪੈਂਦਾ। ਇੱਕ ਜ਼ੁਬਾਨ ਨਾਲ ਭਜਨ ਕਰਨਾ, ਇੱਕ ਬਿਨਾਂ ਜ਼ੁਬਾਨ ਤੇ ਕਰਨਾ। ਇੱਕ ਜਾਪ ਹੈ, ਇੱਕ ਅਜਪਾ ਹੈ। ਜ਼ੁਬਾਨ ਹਿਲਾ ਕੇ, ਬੁੱਲ ਹਿਲਾ ਕੇ ਨਾਲ ਖਿਆਲ ਕੰਮ ਕਰਦਾ ਹੈ, ਉਹਨੂੰ ਜਾਪ ਕਹਿੰਦੇ ਹਨ। ਜਿੱਥੇ ਬੁੱਲ ਨਹੀਂ ਹਿੱਲਦੇ, ਜ਼ੁਬਾਨ ਨਹੀਂ ਹਿੱਲਦੀ, ਖਿਆਲ ਹੀ ਕੰਮ ਕਰਦਾ ਸਿਰਫ, ਉਹਨੂੰ ਅਜਪਾ ਕਹਿੰਦੇ ਨੇ। ਅਜਪਾ ਜਾਪ ਨਾ ਵਿਸਰੇ ਆਦਿ ਜੁਗਾਦਿ ਸਮਾਏ। ਉਹ ਵਿਸਰਨ ਵਾਲੀ ਚੀਜ਼ ਨਹੀਂ, ਹਰ ਇੱਕ ਦੇ ਅੰਦਰ ਹੋ ਰਿਹਾ ਹੈ। ਪੈਰ ਦੇ ਅੰਗੂਠੇ ਤੋਂ ਸਿਰ ਦੀ ਚੋਟੀ ਤੇ ਹਰ ਇਨਸਾਨ ਦੇ ਅੰਦਰ ਹੋ ਰਿਹਾ ਹੈ, ਪਰ ਪਤਾ ਨਹੀਂ ਹੈ। ਸੋ ਇਸ ਕਰਕੇ ਉਹਦੀ ਬਾਬਤ ਤੁਸੀਂ ਆਪਣੇ ਆਪ ਹੀ ਥੋੜਾ ਜਿਹਾ ਵਿਚਾਰ ਕਰੋ। ਜ਼ਬਾਨ ਬੁੱਲ ਹਿਲਾ ਕੇ ਵਾਹਿਗੁਰੂ ਗੁਰੂ ਮੰਤਰ ਹੈ ਗੁਰੂ ਘਰ ਦੇ ਵਿੱਚ, ਇਹਦਾ ਤੁਸੀਂ ਤੁਹਾਡੇ ਦਸ ਕੁ ਮਿੰਟ ਵਿੱਚ ਤੁਹਾਨੂੰ ਸਾਰੀਆਂ ਚੀਜ਼ ਕੱਢ ਦੇਣਾ, ਆਪਣੇ ਆਪਣੇ ਅਧਿਕਾਰ ਨੂੰ ਦੇਖ ਲਓਗੇ ਤੁਸੀਂ, ਕਿਉਂਕਿ ਇਕੱਲੇ ਇਕੱਲੇ ਨੂੰ ਦੱਸਣ 'ਚ ਬੜਾ ਵਕਤ ਲੱਗੇਗਾ। ਸੋ ਪਹਿਲੇ ਹੁਣ ਜ਼ਬਾਨ ਨਾਲ ਕਰੋ ਤੁਸੀਂ ਦੋ ਮਿੰਟ ਸਿਰਫ ਵਾਹਿਗੁਰੂ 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 ਕਰਦੇ ਰਹੋ, ਇਹਦੇ ਵਿੱਚ ਜੀ ਲੱਗੇ, ਪ੍ਰੇਮ ਨਾਲ ਕਰੋ, ਬੁੱਲ ਹਿੱਲਣ, ਜ਼ਬਾਨ ਹਿੱਲੇ ਤੇ ਖਿਆਲ ਕੰਮ ਕਰੇ। ਕਰੋ ਸਾਰੇ ਦੋ ਮਿੰਟ ਵਾਸਤੇ।
ਇਹਦੇ ਵਿੱਚ ਵੀ ਭੇਦ ਹੈ। ਇੱਕ ਤਾਂ ਜ਼ਬਾਨ ਹਿਲਾ ਕੇ ਕਰਨਾ, ਦੂਜੇ ਨੂੰ ਸੁਣਨਾ, ਦੂਜੇ ਨੂੰ ਆਵਾਜ਼ ਸੁਣਾਈ ਦਿੰਦੀ ਹੈ। ਇੱਕ ਹੈ ਸਿਰਫ ਬੁੱਲ੍ਹ ਨਾਲ ਬੁੱਲ੍ਹ ਲੱਗਦਾ, ਆਵਾਜ਼ ਨਹੀਂ ਸੁਣਾਈ ਦਿੰਦੀ, ਬੁੱਲ੍ਹ ਨਾਲ ਬੁੱਲ੍ਹ ਲੱਗਦਾ ਵਾਹਿਗੁਰੂ ਕਿਹਾ ਜਾਂਦਾ, ਖਿਆਲ ਕੰਮ ਕਰੀ ਜਾਂਦਾ। ਦੂਸਰਾ ਇੰਨਾ ਤਾਂ ਮਹਿਸੂਸ ਕਰਦਾ ਵੀ ਕੁਛ ਕਹਿ ਰਿਹਾ ਹੈ, ਲੇਕਿਨ ਇਹ ਨਹੀਂ ਪਤਾ ਆਵਾਜ਼ ਨਹੀਂ ਆਉਂਦੀ ਹੈ, ਕੋਈ ਬੈਠੀ ਬਾਣੀ 'ਚ ਸ਼ਾਮਲ ਹੈ। ਉਸ ਤੋਂ ਅੱਗੇ ਇਉਂ ਕਰਦੇ ਕਰਦੇ ਤੁਸੀਂ ਕੰਠ 'ਚ ਆ ਜਾਓ, ਕੰਠ ਤਾਲੂ ਹਰਕਤ ਕਰਦਾ, ਉੱਥੇ ਜ਼ਬਾਨ ਵੀ ਨਾ ਹਿਲਾਓ, ਬੁੱਲ੍ਹ ਵੀ ਨਾ ਹਿਲਾਓ, ਕੰਠ ਵਿੱਚ ਕਹੋ ਦੋ ਮਿੰਟ ਵਾਸਤੇ ਵਾਹਿਗੁਰੂ ਵਾਹਿਗੁਰੂ ਕਹੋ। ਉੱਥੇ ਇਉਂ ਜਿੱਕੂ ਨਬਜ਼ ਚੱਲਦੀ ਹੁੰਦੀ ਇਉਂ ਤਾਲੂ ਹਰਕਤ ਕਰਦਾ, ਉਹਦੇ ਨਾਲ ਮਿਲਾ ਕੇ ਕਹੋ, ਦੇਖੋ ਹੋ ਰਿਹਾ। ਹੋ ਰਿਹਾ, ਹਰ ਇੱਕ ਦੇ ਹੋ ਰਿਹਾ। ਫਿਰ ਉਸ ਤੋਂ ਅੱਗੇ ਚੱਲੋ, ਇਸ ਨੂੰ ਕਹਿੰਦੇ ਨੇ ਮੱਧਮਾ ਬਾਣੀ। ਜ਼ਬਾਨ ਨਾਲ ਦਸ ਗੁਣਾ ਮਹਾਤਮ ਹੋ ਜਾਂਦਾ ਇੱਥੇ ਕੰਠ ਵਿੱਚ ਜਾ ਕੇ। ਜ਼ਬਾਨ ਨਾਲ ਕਹੋ ਦਸ ਦਸ ਵਾਰੀ, ਇੱਥੇ ਇੱਕ ਵਾਰੀ ਕਹੋ ਉਨਾ ਹੀ ਫਲ ਹੈ। ਉਸ ਤੋਂ ਅੱਗੇ ਜਾਓ ਹਿਰਦੇ ਸਥਾਨ ਵਿੱਚ, ਇਹ ਥਾਂ ਜਿੱਥੇ ਦਿਲ ਦੇ ਉੱਪਰ ਇਹ ਥਾਂ, ਇੱਥੇ ਇਸੇ ਤਰ੍ਹਾਂ ਇੱਥੇ ਵੀ ਐਵੇਂ ਹੋ ਰਿਹਾ, ਦਿਲ ਦੀ ਧੜਕਣ ਨਾਲ ਆਵਾਜ਼ ਆ ਰਹੀ ਹੈ, ਉਹਦੇ ਨਾਲ ਮਿਲਾਓ ਵਾਹਿਗੁਰੂ, ਦੇਖੋ ਉਦੋਂ ਦਸ ਗੁਣਾ ਫਲ ਹੋਏਗਾ। ਦੋ ਮਿੰਟ ਵਾਸਤੇ ਕਹਿ ਕੇ ਦੇਖੋ। ਇਹ ਹੋ ਰਿਹਾ ਹੈ। ਕੰਠ ਨਾਲੋਂ ਇਹਨੇ ਮੱਧਮਾ ਬਾਣੀ ਨਾਲੋਂ ਇਹਨੂੰ ਕਹਿੰਦੇ ਪਸੰਤੀ ਬਾਣੀ, ਉਦੋਂ ਦਸ ਗੁਣਾ ਫਲ ਵੱਧ ਜਾਂਦਾ ਹੈ। ਕੰਠ ਵਿੱਚ ਕਹੋ ਦਸ ਦਫਾ, ਇੱਥੇ ਕਹੋ ਇੱਕ ਦਫਾ, ਉਤਨਾ ਹੀ ਫਲ ਹੋ ਜਾਂਦਾ। ਇਤਨਾ ਵਕਤ ਬਚ ਗਿਆ, ਟਿਕਾਅ ਵੀ ਜ਼ਿਆਦਾ ਹੈ। ਇਸ ਤੋਂ ਅੱਗੇ ਜਾ ਕੇ ਪਰਾ ਬਾਣੀ ਨਾਭੀ ਧੁੰਨੀ ਤੇ, ਉੱਥੇ ਜਾ ਕੇ ਕਹੋ, ਉੱਥੇ ਥੋੜਾ ਜਿਹਾ ਦਮ ਦੇ ਉੱਪਰ ਪ੍ਰੈਸ਼ਰ ਪੈਂਦਾ ਹੈ, ਦਬਾਅ ਪੈਂਦਾ ਹੈ। ਦੇਖੋ ਉੱਥੇ ਕਹਿ ਕੇ ਇਦੋਂ ਦਸ ਗੁਣਾ ਜ਼ਿਆਦਾ ਫਲ ਹੋ ਜਾਏਗਾ। ਨਾਭੀ ਤੇ ਖਿਆਲ ਲਗਾ ਕੇ ਕਹੋ, ਦੋ ਮਿੰਟ ਇੱਥੇ ਕਹੋ।
ਹੋ ਰਿਹਾ, ਆਸਾਨੀ ਨਾਲ ਹੋ ਰਿਹਾ। ਜਦੋਂ ਇੱਥੇ ਕਾਫੀ ਦੇਰ ਹੋਵੇ ਤੇ ਉੱਥੇ ਐਸਾ ਮਹਿਸੂਸ ਹੋਏਗਾ ਸਾਰੇ ਸਰੀਰ ਵਿੱਚ ਹੁੰਦਾ, ਰੋਮ ਰੋਮ ਵਿੱਚੋਂ ਪ੍ਰਤੀਤ ਹੋਏਗਾ। ਸਾਰੇ ਸਰੀਰ ਦੇ ਰੋਮ ਜਿਹੜੇ ਹਨ ਐ ਵਾਹਿਗੁਰੂ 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 ਕਰਦੇ ਪ੍ਰਤੀਤ ਹੋਣਗੇ। ਤੇ ਇੱਥੇ ਪਰ ਕੁਛ ਅਭਿਆਸ ਪੱਕੇ ਤੇ ਗੱਲ ਬਣੇਗੀ। ਇਹ ਤਾਂ ਥੋੜ੍ਹੀ ਥੋੜ੍ਹੀ ਪ੍ਰੈਕਟਿਸ ਕਰਾਉਣ ਵਾਸਤੇ ਦੋ ਦੋ ਮਿੰਟ ਕਹੀਂ ਦਿਨ ਦੱਸਣ ਵਾਸਤੇ ਹੀ ਹੈ। ਇੱਥੇ ਇੱਥੇ ਤੱਕ ਦਾ ਬਾਣੀਆਂ ਖਤਮ। ਬੈਖਰੀ ਬਾਣੀ, ਮੱਧਮਾ ਬਾਣੀ, ਪਸੰਤੀ ਬਾਣੀ, ਪਰਾ ਬਾਣੀ, ਬਾਣੀਆਂ ਇੱਥੇ ਖਤਮ ਹੋ ਗਈਆਂ। ਬੈਖਰੀ ਬਾਣੀ ਦੇ ਸ਼ੁਰੂ ਹੁੰਦੀਆਂ, ਦਸ ਗੁਣਾ ਫਲ ਹੋ ਜਾਂਦਾ। ਮੱਧਮਾ, ਪਸੰਤੀ ਤੇ ਇਹ ਪਰਾ ਕਹੇ ਨਾਭੀ ਦੇ ਵਿੱਚ, ਯਾਨੀ ਹਜ਼ਾਰ ਗੁਣਾ ਫਲ ਹੋ ਜਾਂਦੇ। ਜ਼ੁਬਾਨ ਨਾਲ ਹਜ਼ਾਰ ਨਾਲ ਕਹੋ ਤੁਸੀਂ ਹਜ਼ਾਰ ਵਾਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੇ ਇੱਥੇ ਨਾਭੀ ਵਿੱਚ ਇੱਕੋ ਵਾਰੀ ਕਹਿ ਦਿਓ, ਓਨਾ ਫਲ ਹੋ ਜਾਂਦਾ ਹੈ। ਸੋ ਇੱਥੇ ਟਿਕਾਅ ਬਹੁਤਾ ਹੈ, ਇਕਾਗਰਤਾ ਬਹੁਤੀ ਹੈ। ਜਿੱਥੇ ਟਿਕਾ ਇਕਾਗਰਤਾ ਤੇ ਸ਼ਾਂਤੀ ਵੀ ਬਹੁਤ। ਸੋ ਇਉਂ ਹੁੰਦੇ ਹੁੰਦੇ ਜਦੋਂ ਜਿਹਦੇ ਇਉਂ ਹੋਣ ਲੱਗ ਪਏਗਾ, ਉਹ ਮਹਿਸੂਸ ਕਰੇਗਾ ਮੇਰੇ ਹਰੇਕ ਰੋਮ ਜਿਹੜਾ ਹੈ ਇਹ ਵਾਹਿਗੁਰੂ ਵਾਹਿਗੁਰੂ ਕਹਿ ਰਿਹਾ, ਰੋਮਾਂ ਵਿੱਚ ਆਵਾਜ਼ ਆਉਣੀ ਸ਼ੁਰੂ ਹੋ ਗਈ। ਉਸ ਅਵਸਥਾ ਵਿੱਚ ਦੱਸਿਆ ਗੁਰਮੁਖ ਰੋਮ ਰੋਮਾ ਤੇ ਆਵੇ, ਇਹ ਦੱਸਿਆ। ਖੈਰ ਇੱਥੇ ਤੱਕ ਦਾ ਬਾਣੀਆਂ ਖਤਮ ਹਨ। ਜਿਹਦਾ ਇਉਂ ਪ੍ਰਤੱਖ ਹੋ ਗਿਆ, ਫਿਰ ਉਸ ਤੋਂ ਅੱਗੇ ਅਨਹਦ ਸ਼ਬਦ ਦੀ ਵਾਰੀ ਆਉਂਦੀ ਹੈ। ਦੋਏ ਅੱਖਾਂ ਤੇ ਨੱਕ ਦੀ ਜੜ ਹੈ ਜਿੱਥੇ ਆਹ ਥਾਂ, ਇੱਥੇ ਬਿਰਤੀ ਟਿਕਾ ਲਓ। ਸੁਭਾਅ ਤਾਂ ਪਿਆ ਬਿਰਤੀ ਟਿਕਾਉਣ ਦਾ। ਇੱਕ ਥਾਂ ਸਰੀਰ ਵਿੱਚ, ਮਨੁੱਖੀ ਸਰੀਰ ਵਿੱਚ ਚੱਕਰ ਹਨ। ਨਾਭੀ ਚੱਕਰ ਹੈ, ਹਿਰਦਾ ਚੱਕਰ ਹੈ, ਕੰਠ ਚੱਕਰ ਹੈ, ਹੈ ਆਗਿਆ ਚੱਕਰ ਹੈ, ਤ੍ਰਿਕੁਟੀ ਚੱਕਰ ਹੈ, ਦਸਵਾਂ ਦਵਾਰ ਚੱਕਰ। ਇੱਥੇ ਆਮ ਲੋਕਾਂ ਤੇ ਇੰਨਾ ਖਾਸ ਕੋਈ ਫਾਇਦਾ ਨਹੀਂ, ਲੇਕਿਨ ਇਹ ਭਜਨ ਕਰਨ ਵਾਲਿਆਂ ਵਾਸਤੇ ਮਦਦਗਾਰ ਚੀਜ਼ਾਂ। ਇੱਥੇ ਬਿਰਤੀ ਟਿਕਾ ਕੇ ਭਜਨ ਕਰਨ ਵਾਲੇ ਆਪਣੇ ਖਿਆਲ ਨੂੰ ਰੋਕ ਕੇ ਇੱਕ ਥਾਂ ਬਾਹਰੋਂ ਇਕੱਠਾ ਕਰਕੇ ਅੰਦਰ ਲਿਆਉਂਦੇ ਹਨ, ਕਿਉਂਕਿ ਵਾਹਿਗੁਰੂ ਅੰਦਰ ਹੈ, ਉਹ ਹੀ ਸੁੱਖ ਦਾ ਸਮੁੰਦਰ ਹੈ। ਉਹਦੇ ਨਾਲ ਜੋ ਬਿਰਤੀ ਜੁੜੇਗੀ, ਅੰਦਰੋਂ ਹੀ ਸੁੱਖ ਅਨੁਭਵ ਕਰੇਗਾ। ਇੱਥੇ ਬਿਰਤੀ ਦੋਏ ਅੱਖਾਂ ਤੇ ਨੱਕ ਦੀ ਜੜ ਵਿੱਚ ਬਿਰਤੀ ਟਿਕਾ ਕੇ ਦੇਖੋ, ਇੱਥੇ ਕਰੋ ਦੋ ਮਿੰਟ ਵਾਸਤੇ, ਇੱਥੇ ਵੀ ਉਵੇਂ ਹੀ ਹੁੰਦਾ ਜਿਵੇਂ ਨਾਭੀ ਵਿੱਚ ਹੁੰਦਾ। ਦੋ ਮਿੰਟ ਵਾਸਤੇ ਇੱਥੇ ਕਰੋ। ਜਿਵੇਂ ਹੇਠਾਂ ਹੋ ਰਿਹਾ ਵੀ ਉੱਥੇ ਹੋ ਰਿਹਾ। ਇੱਥੇ ਕੁਝ ਦੇਰ ਕਰਦੇ ਕਰਦੇ ਜੇ ਲਗਾਤਾਰ ਤਿੰਨ ਘੰਟੇ ਬਿਰਤੀ ਟਿਕਾ ਕੇ ਇੱਥੇ ਕਰੇ, ਇੱਥੇ ਰੋਸ਼ਨੀ ਪੈਦਾ ਹੋਏਗੀ। ਰੋਸ਼ਨੀ ਔਰ ਅਨਹਦ ਧੁਨੀਆਂ ਇੱਥੋਂ ਸੁਣਨੇ ਸ਼ੁਰੂ ਹੋ ਜਾਣਗੀਆਂ। ਪਰ ਇਹ ਖਿਆਲ ਰੱਖੇ ਕਿਤੇ ਸਿਰ ਦਰਦ ਜਦੋਂ ਹੋਣਗੇ ਫੇਰ ਨਾ ਇੱਥੇ ਕਰੇ।
ਕਿਉਂਕਿ ਅੱਜ ਕੱਲ੍ਹ ਦੇ ਦਿਮਾਗ ਬਹੁਤੇ ਤਕੜੇ ਨਹੀਂ, ਪਹਿਲੇ ਸਮੇਂ ਵਰਗੇ ਨਹੀਂ ਹਨ। ਇਸ ਤਾਂ ਅੱਠੇ ਪਹਿਰ ਕਰੀ ਜਾਂਦੇ ਹੁੰਦੇ ਸੀ, ਥੱਕਦੇ ਨਹੀਂ ਸੀ, ਕੀ ਹੁੰਦਾ ਕੀ ਨਹੀਂ। ਦਿਨ ਰਾਤ ਬੈਠੇ ਪਤਾ ਨਹੀਂ ਕਿਹੜੇ ਵੇਲੇ ਸਮਝਦਾ ਕਿਹੜੇ ਵੇਲੇ ਨਹੀਂ ਸਮਝਦਾ। ਦਸਵੀਂ ਜਮਾਤ ਵੀ ਮੈਨੂੰ ਨਹੀਂ ਪਤਾ ਕਿਹੜੇ ਵੇਲੇ ਸੌਂਦਾ ਹੁੰਦਾ ਸੀ। ਸਾਰੀ ਰਾਤ ਬਾਹਰ ਬੈਠੀ ਹੁੰਦਾ ਸੀ, ਉੱਧਰ ਇਮਤਿਹਾਨ ਸੀ ਯੂਨੀਵਰਸਿਟੀ ਦੇ, ਰੋਲ ਨੰਬਰ ਲਿਖ ਕੇ ਚੱਲਣਾ, ਸ਼ੌਕ ਤਾਂ ਹੈ ਹੀ ਨਹੀਂ ਸੀ, ਉੱਥੇ ਵੀ ਭਜਨ ਕਰੀ ਜਾਣਾ। ਅਸਲ ਅਸਲ ਇਹੀ ਚੀਜ਼ ਮੰਨੀ ਸੀ ਵੀ ਇਹ ਤੋਂ ਬਿਨਾਂ ਹੋਰ ਕੁਛ ਹੈ ਹੀ ਨਹੀਂ। ਇਹ ਦਿਲ 'ਚ ਬੈਠੀ ਹੋਈ ਸੀ ਗੱਲ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਹੋਥੀਆਂ। ਸੋ ਜਿਹਦੇ ਅੰਦਰ ਬਹਿ ਜਾਏ ਇਹ ਗੱਲ, ਫਿਰ ਉਹ ਕਾਹਨੂੰ ਹੋਰ ਕੁਛ ਚਾਹੁੰਦਾ। ਸੋ ਇਉਂ ਕਰਕੇ ਇੱਥੇ ਕਰੋ, ਇੱਥੇ ਰੋਸ਼ਨੀ ਤੇ ਅਨੰਤ ਦੁਨੀਆ ਪੈਦਾ ਹੋਣੀ। ਫਿਰ ਇਉਂ ਕਰਦੇ ਕਰਦੇ ਕੁਝ ਦੇਰ ਫਿਰ ਆ ਜਾਓ ਮੱਥੇ ਦੇ ਵਿਚਾਲੇ, ਇੱਥੇ ਤ੍ਰਿਕੁਟੀ ਹੈ, ਮੁਸੱਲਜੀ ਕਹਿੰਦੇ ਨੇ ਇਸਲਾਮ ਵਿੱਚ ਇਸ ਨੂੰ, ਜਿਹਨੇ ਜਿੱਥੇ ਤਿੰਨ ਕਾਰਨਰ ਵਿੱਚ ਤ੍ਰਿਕੁਟੀ ਟ੍ਰਾਇੰਗਲ ਕਹਿੰਦੇ ਨੇ ਜਿਸ ਨੂੰ, ਐਂ ਕਹਿ ਲਓ। ਸੋ ਇੱਥੇ ਬਿਰਤੀ ਟਿਕਾ ਕੇ ਉਸ ਤੋਂ ਉੱਪਰ ਕਰੋ, ਉੱਥੇ ਵੀ ਐਵੇਂ ਹੁੰਦਾ ਕਰਕੇ ਦੇਖੋ, ਇੱਥੇ ਬਹੁਤ ਜ਼ਿਆਦਾ ਰੋਸ਼ਨੀ ਹੋਵੇਗੀ, ਜਿਵੇਂ ਸੂਰਜ ਦੀ ਰੋਸ਼ਨੀ ਹੁੰਦੀ ਹੈ, ਲਾਲ ਸੂਰਜ ਦੀ ਰੋਸ਼ਨੀ, ਐਸਾ ਪ੍ਰਤੀਤ ਹੋਵੇਗਾ ਕੁਛ ਦੇਰ ਦੇ ਵਿੱਚ ਜਦੋਂ ਬਿਰਤੀ ਟਿਕਾ ਕੇ ਕਰੋਗੇ। ਐਸਾ ਕਰੋ, ਉਸੇ ਤਰ੍ਹਾਂ ਵਾਹਿਗੁਰੂ ਵਾਹਿਗੁਰੂ ਹੋ ਰਿਹਾ, ਆਪੇ ਵੀ ਕਰਨਾ ਨਹੀਂ ਪੈਣਾ, ਸੁਣੀ ਜਾਣਾ। ਫਿਰ ਐਸੀ ਅਵਸਥਾ ਆ ਜਾਣੀ ਹੈ, ਕਰਨ ਦੀ ਲੋੜ ਨਹੀਂ, ਸੁਣੀ ਜਾਣਾ, ਸਰੋਤਾ ਬਣ ਜਾਣਾ। ਅੰਦਰ ਹੋ ਰਿਹਾ, ਸੁਣੀ ਜਾਓ। ਫਿਰ ਇਸ ਤੋਂ ਅੱਗੇ ਕੁਝ ਦੇਰ ਇੱਥੋਂ ਕਰਕੇ ਫਿਰ ਇੱਥੇ ਜਿੱਥੇ ਚੋਟੀ ਹੁੰਦੀ ਹੈ, ਹੁੰਦੀ ਹੈ ਨਾ, ਬ੍ਰਹਮਾ ਦੀ ਬੋਦੀ ਹੁੰਦੀ ਹੈ, ਉੱਥੇ ਬਿਰਤੀ ਲੈ ਜਾ। ਉਸ ਨੂੰ ਦਸ, ਉੱਥੇ ਦਸਵਾਂ ਦਵਾਰ ਹੈ, ਜਿਹਦੀ ਬਾਤ ਦਸਵਾਂ ਦਵਾਰ ਅਗਮ ਪਾਰਾ ਪਰਮਪੁਰ ਕੀ ਘਾਟੀ ਉੱਪਰ ਹਾਟ ਹਾਟ ਪਰ ਆਲਾ ਆਲੇ ਭੀਤਰ ਥਾਤੀ, ਦਸਵੇਂ ਦਵਾਰ ਦਾ ਜ਼ਿਕਰ ਕੀਤਾ। ਉੱਥੇ ਫਿਰ ਬਿਰਤੀ ਲੈ ਜਾਓ, ਉੱਥੇ ਤਾਕਤ ਤਾਂ ਲੱਗਦੀ ਹੈ ਜ਼ਿਆਦਾ, ਪਰ ਜੇ ਅਗਰ ਦਿਮਾਗ ਇਸਦਾ ਚੱਲੇ ਕਰੋ, ਕੋਈ ਹਰਜ ਨਹੀਂ। ਪਹਿਲਾਂ ਪਹਿਲਾਂ ਇਹ ਦਿਮਾਗ ਦੀ ਕਮਜ਼ੋਰੀ ਦੀ ਨਿਸ਼ਾਨੀ ਇਹ ਮਹਿਸੂਸ ਹੋਇਆ ਕਰਦੀ, ਤਪਣ ਲੱਗ ਜਾਂਦਾ ਉੱਥਾਂ, ਤਪਸ਼ ਮਹਿਸੂਸ ਹੋ ਗਈ ਪਹਿਲਾਂ, ਸਮਝ ਲਓ ਫਿਰ ਹੁਣ ਇਹ ਥੋੜ੍ਹਾ ਜਿਹਾ ਬਰਦਾਸ਼ਤ ਨਹੀਂ ਕਰਦਾ, ਉੱਥੋਂ ਸੰਕੋਚ ਲਓ। ਫਿਰ ਅਗਰ ਨਾ ਹਟੇਗਾ ਫਿਰ ਉੱਥੇ ਦਰਦ ਹੋਣ ਲੱਗ ਜਾਏ, ਸਿਰ ਦਰਦ ਹੋਣ ਲੱਗ ਜਾਏ। ਇਸ ਕਰਕੇ ਇਹ ਦੇਖ ਲੈਣਾ ਚਾਹੀਦਾ ਆਪਣੀ ਅਵਸਥਾ ਨੂੰ, ਜਿੱਥੇ ਤਕਲੀਫ ਹੋਵੇ ਉਹ ਸੰਕੋਚ ਲਵੇ ਉਸ ਥਾਂ ਤੋਂ। ਪਰ ਇੱਥੇ ਉਦੋਂ ਵੀ ਜ਼ਿਆਦਾ, ਇੱਥੇ ਤਾਂ ਹਜ਼ਾਰਾਂ ਸੂਰਜਾਂ ਦੀ ਰੋਸ਼ਨੀ, ਔਰ ਰੋਸ਼ਨੀ ਪਰ ਗਰਮ ਨਹੀਂ ਹੈ, ਠੰਡੀ ਹੈ। ਅਨੰਤ ਦੁਨੀਆ ਬੇਅੰਤ ਕਿਸਮ ਦੀਆਂ ਜਿਨ੍ਹਾਂ ਵਿੱਚ ਲੱਗ ਕੇ ਜਿਵੇਂ ਸੱਪ ਬੀਨ ਤੇ ਮਸਤ ਹੋ ਕੇ ਆਪਣੀ ਵਿਉ ਲਾਹ ਦਿੰਦਾ ਨਾ, ਮਨ ਦੀ ਸਾਰੀ ਵਿਸ਼ੇ ਵਿਕਾਰਾਂ ਦੀ ਵਿਉ ਉੱਥੇ ਲਹਿ ਜਾਂਦੀ। ਦੁਨੀਆ ਦੇ ਜਿਹੜੇ ਦੁਨੀਆ ਨੂੰ ਲੱਗਦੇ ਨਾ ਚੰਗੇ ਵਿੱਚ, ਉਹ ਕੁਛ ਨਹੀਂ, ਥੋਥੇ ਫੋਕੇ ਹੋ ਜਾਂਦੇ ਸੀ।
ਤੇ ਉਹ ਇੰਨਾ ਮਸਤ ਹੋ ਜਾਂਦਾ ਹੈ, ਬਸ ਪੁੱਛੋ ਹੀ ਨਾ, ਜਿਵੇਂ ਸੱਪ ਬੀਂਦੇ ਮਸਤ ਹੋ ਜਾਂਦਾ। ਸੋ ਉੱਥੇ ਜੇ ਕਰੇਗਾ, ਬਹੁਤ ਸੂਰਜਾਂ ਦੀ ਰੋਸ਼ਨੀ ਤੇ ਬਹੁਤ ਅਨੰਤ ਦੁਨੀਆਂ ਰਸੀਲੀਆਂ ਮਿੱਠੀਆਂ, ਉਹਨਾਂ ਵਿੱਚ ਮਿਲ ਕੇ ਸ਼ਬਦ, ਜਿਵੇਂ ਹੁਣ ਆਪਾਂ ਸ਼ਬਦ ਪੜ੍ਹਦੇ ਹਾਂ ਸਾਜ਼ਾਂ 'ਚ ਮਿਲਾ ਕੇ, ਉਹ ਸ਼ਬਦ ਹੀ ਨੇ, ਉਹ ਵੀ ਬਾਣੀ ਹੈ, ਪਰ ਉਹ ਸ਼ਬਦ ਵਾਹਿਗੁਰੂ ਸ਼ਬਦ ਉਹਦੇ ਨਾਲ ਮਿਲ ਕੇ ਉਹਨਾਂ ਵਿੱਚੋਂ ਇੱਕ ਰਸ ਹੋ ਕੇ ਆਵਾਜ਼ ਆਏਗੀ। ਸੋ ਇਹ ਕਰੋ, ਅਖੀਰ ਇਹ ਇਸ ਜਗ੍ਹਾ ਨੂੰ ਵੀ ਛੱਡ ਜਾਣਾ ਹੈ। ਇਹ ਜਗ੍ਹਾ ਨੀਚੇ ਰਹਿ ਜਾਏਗੀ, ਉੱਪਰ ਉਹ ਅਵਸਥਾ ਆ ਜਾਏਗੀ ਜਿਹੜੀ ਅਸ਼ਬਦ ਪਦ ਹੈ, ਅਵਾਚ ਅਵਸਥਾ ਦੱਸੀ ਹੈ, ਜਿਹੜਾ ਅਸਲ ਵਾਹਿਗੁਰੂ ਦਾ ਸਰੂਪ ਹੈ। ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਅਵਸਥਾ। ਸੋ ਉਹ ਅਵਸਥਾ ਉੱਥੇ ਸ਼ਬਦ ਵੀ ਹੇਠਾਂ ਰਹਿ ਜਾਏਗਾ, ਅਨੰਤ ਦੁਨੀਆ ਰੋਸ਼ਨੀ ਲਾਈਟ ਵੀ ਕੋਈ ਨਹੀਂ ਹੋਵੇਗੀ, ਅਸਥੂਲ ਲਾਈਟ ਨਹੀਂ ਹੋਵੇਗੀ, ਸਿਰਫ ਡਿਵਾਈਨ ਲਾਈਟ ਲਾਈਟ ਹੋਵੇਗਾ, ਯਾਨੀ ਉੱਥੇ ਸਿਰਫ ਅਨੁਭਵ ਦੀ ਰੋਸ਼ਨੀ ਹੋਏਗੀ। ਸੋ ਇਸ ਕਰਕੇ ਇਉਂ ਫਿਰ ਆਪਣਾ ਕਰਕੇ ਦੇਖ, ਇਹਨਾਂ ਵਿੱਚੋਂ ਜਿਹੜੀ ਜਿਹੜੀ ਗੱਲ ਕਿਸੇ ਨੂੰ ਮੁਆਫ ਆਵੇ, ਉਹ ਆਪਣਾ ਆਪ ਸੰਭਾਲ ਦੇ ਚਲੇ ਕਰਦੇ ਚਲੇ ਚਲੋ, ਜਿੱਥੇ ਜਿੱਥੇ ਠੀਕ ਆਵੇ, ਜਿੰਨਾ ਜਿੰਨਾ ਜ਼ਿਆਦਾ ਕਰ ਸਕੋ ਕਰੋ ਕੋਸ਼ਿਸ਼, ਕਰਦੇ ਕਰਦੇ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਇਹ ਇਸ ਵਾਸਤੇ ਦੱਸਿਆ, ਹੁਣ ਕੱਲੇ ਕੱਲੇ ਨੂੰ ਜਿਵੇਂ ਦੱਸੀਏ, ਤੁਸੀਂ ਆਪਣੇ ਆਪ ਹੀ ਦੱਸੋ ਕਿੰਨਾ ਵਕਤ ਲੱਗੇਗਾ। ਨਾ ਤੁਹਾਡੇ ਕੋਲ ਇੰਨਾ ਵਕਤ ਹੈ, ਨਾ ਮੇਰੇ ਕੋਲ ਹੈ, ਦੋਨਾਂ ਕੋਲ ਨਹੀਂ ਹੈ। ਇਸ ਕਰਕੇ ਐਵੇਂ ਕਰੋ, ਸਾਰਿਆਂ ਨੂੰ ਸਮਝਾਤਾ, ਯਾਨੀ ਸਾਰਿਆਂ ਦਾ ਤੱਤ ਹੈ ਸਾਰੀ ਬਾਣੀ ਦਾ।